ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਤੋਂ। ਅੰਮ੍ਰਿਤਸਰ ਦੇ ਵਾਹਗਾ ਬਾਰਡਰ ਦੀ Retreat Ceremony ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪਹਿਲਾਂ ਇਸ ਦਾ ਸਮਾਂ ਸਾਢੇ ਚਾਰ ਤੋਂ ਪੰਜ ਵਜੇ ਤੱਕ ਦਾ ਸੀ, ਜੋ ਹੁਣ ਬਦਲ ਕੇ ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਹੋਵੇਗਾ। ਦੱਸ ਦਈਏ ਕਿ ਮੌਸਮ ਦੇ ਬਦਲਾਅ ਨੂੰ ਦੇਖਦਿਆਂ ਹੋਇਆਂ ਬੀਐਸਐਫ ਅਧਿਕਾਰੀਆਂ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਤਾਂ Retreat Ceremony ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਲੋਕ ਰੋਜ਼ ਹੀ ਲੱਖਾਂ ਦੀ ਤਾਦਾਦ ਦੇ ਵਿੱਚ Retreat Ceremony ਦੇਖਣ ਆਉਂਦੇ ਨੇ ਤੇ ਉਹਨਾਂ ਨਾਲ ਜੁੜੀ ਖਾਸ ਖਬਰ ਹੈ, ਕਿਉਂਕਿ ਅਕਸਰ ਹੀ ਸੈਲਾਨੀਆਂ ਦੇ ਸਵਾਲ ਹੁੰਦੇ ਨੇ ਕਿ ਆਖਿਰਕਾਰ Retreat Ceremony ਦਾ ਸਮਾਂ ਕੀ ਹੋਵੇਗਾ, ਤਾਂ ਉਹਨਾਂ ਲਈ ਹੁਣ ਇਹ ਖਾਸ ਜੁੜੀ ਵੱਡੀ ਖਬਰ ਹੈ, ਜੋ ਕਿ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ Retreat Ceremony ਦਾ ਸਮਾਂ ਹੋਵੇਗਾ ਤੇ ਸੈਲਾਨੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਅਗਰ ਉਹਨਾਂ ਨੇ Retreat Ceremony ਦੇ ਵਿੱਚ ਹਿੱਸਾ ਲੈਣਾ ਹੈ, Retreat Ceremony ਦੇਖਣੀ ਹੈ, ਤਾਂ ਉਹ ਇੱਕ ਘੰਟਾ ਪਹਿਲਾਂ ਵਾਹਗਾ ਬਾਰਡਰ ਤੇ ਮੌਜੂਦ ਰਹਿਣ, ਤਾਂ ਜੋ ਉਹਨਾਂ ਨੂੰ ਸਮੇਂ ਸਿਰ ਅਤੇ ਵਧੀਆ ਢੰਗ ਦੇ ਨਾਲ Retreat Ceremony ਦੇਖਣ ਦਾ ਮੌਕਾ ਮਿਲੇ, ਕਿਉਂਕਿ ਅਕਸਰ ਹੀ ਸੈਲਾਨੀਆਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ Retreat Ceremony ਦੇ ਨਾਲ ਜੁੜੇ ਹੋਏ, ਤਾਂ ਉਹਨਾਂ ਲਈ ਇਹ ਖਾਸ ਖਬਰ ਹੈ। ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ, ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਸਮਾਂ ਹੋਵੇਗਾ। ਦੱਸ ਦਈਏ ਕਿ ਸੂਰਜ ਜਦੋਂ ਛਿਪਦਾ ਹੈ ਤਾਂ ਉਦੋਂ Retreat Ceremony ਦੇਖੀ ਜਾਂਦੀ ਹੈ, Retreat Ceremony ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਇਹ ਜਿਹੜੀ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਬੀਐਸਐਫ ਅਧਿਕਾਰੀਆਂ ਦੇ ਵੱਲੋਂ ਖਾਸ ਇਹ ਫੈਸਲਾ ਲਿੱਤਾ ਗਿਆ ਹੈ ਕਿ ਜੋ ਹੁਣ ਸਰਦੀਆਂ ਦੇ ਵਿੱਚ ਸਮਾਂ ਚਾਰ ਸਾਢੇ ਚਾਰ ਤੋਂ ਪੰਜ ਵਜੇ ਤੱਕ ਦਾ ਸੀ, ਉਹ ਹੁਣ ਬਦਲ ਕੇ ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਹੋਵੇਗਾ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਤੋਂ। ਅੰਮ੍ਰਿਤਸਰ ਦੇ ਵਾਹਗਾ ਬਾਰਡਰ ਦੀ Retreat Ceremony ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪਹਿਲਾਂ ਇਸ ਦਾ ਸਮਾਂ ਸਾਢੇ ਚਾਰ ਤੋਂ ਪੰਜ ਵਜੇ ਤੱਕ ਦਾ ਸੀ, ਜੋ ਹੁਣ ਬਦਲ ਕੇ ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਹੋਵੇਗਾ। ਦੱਸ ਦਈਏ ਕਿ ਮੌਸਮ ਦੇ ਬਦਲਾਅ ਨੂੰ ਦੇਖਦਿਆਂ ਹੋਇਆਂ ਬੀਐਸਐਫ ਅਧਿਕਾਰੀਆਂ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਤਾਂ Retreat Ceremony ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਲੋਕ ਰੋਜ਼ ਹੀ ਲੱਖਾਂ ਦੀ ਤਾਦਾਦ ਦੇ ਵਿੱਚ Retreat Ceremony ਦੇਖਣ ਆਉਂਦੇ ਨੇ ਤੇ ਉਹਨਾਂ ਨਾਲ ਜੁੜੀ ਖਾਸ ਖਬਰ ਹੈ, ਕਿਉਂਕਿ ਅਕਸਰ ਹੀ ਸੈਲਾਨੀਆਂ ਦੇ ਸਵਾਲ ਹੁੰਦੇ ਨੇ ਕਿ ਆਖਿਰਕਾਰ Retreat Ceremony ਦਾ ਸਮਾਂ ਕੀ ਹੋਵੇਗਾ, ਤਾਂ ਉਹਨਾਂ ਲਈ ਹੁਣ ਇਹ ਖਾਸ ਜੁੜੀ ਵੱਡੀ ਖਬਰ ਹੈ, ਜੋ ਕਿ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ। ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ Retreat Ceremony ਦਾ ਸਮਾਂ ਹੋਵੇਗਾ ਤੇ ਸੈਲਾਨੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਅਗਰ ਉਹਨਾਂ ਨੇ Retreat Ceremony ਦੇ ਵਿੱਚ ਹਿੱਸਾ ਲੈਣਾ ਹੈ, Retreat Ceremony ਦੇਖਣੀ ਹੈ, ਤਾਂ ਉਹ ਇੱਕ ਘੰਟਾ ਪਹਿਲਾਂ ਵਾਹਗਾ ਬਾਰਡਰ ਤੇ ਮੌਜੂਦ ਰਹਿਣ, ਤਾਂ ਜੋ ਉਹਨਾਂ ਨੂੰ ਸਮੇਂ ਸਿਰ ਅਤੇ ਵਧੀਆ ਢੰਗ ਦੇ ਨਾਲ Retreat Ceremony ਦੇਖਣ ਦਾ ਮੌਕਾ ਮਿਲੇ, ਕਿਉਂਕਿ ਅਕਸਰ ਹੀ ਸੈਲਾਨੀਆਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ Retreat Ceremony ਦੇ ਨਾਲ ਜੁੜੇ ਹੋਏ, ਤਾਂ ਉਹਨਾਂ ਲਈ ਇਹ ਖਾਸ ਖਬਰ ਹੈ। ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ, ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਸਮਾਂ ਹੋਵੇਗਾ। ਦੱਸ ਦਈਏ ਕਿ ਸੂਰਜ ਜਦੋਂ ਛਿਪਦਾ ਹੈ ਤਾਂ ਉਦੋਂ ਰਿਟਰੀਟ ਸੈਰੇਮਨੀ ਦੇਖੀ ਜਾਂਦੀ ਹੈ, ਰਿਟਰੀਟ ਸੈਰੇਮਨੀ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਇਹ ਜਿਹੜੀ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਬੀਐਸਐਫ ਅਧਿਕਾਰੀਆਂ ਦੇ ਵੱਲੋਂ ਖਾਸ ਇਹ ਫੈਸਲਾ ਲਿੱਤਾ ਗਿਆ ਹੈ ਕਿ ਜੋ ਹੁਣ ਸਰਦੀਆਂ ਦੇ ਵਿੱਚ ਸਮਾਂ ਚਾਰ ਸਾਢੇ ਚਾਰ ਤੋਂ ਪੰਜ ਵਜੇ ਤੱਕ ਦਾ ਸੀ, ਉਹ ਹੁਣ ਬਦਲ ਕੇ ਪੰਜ ਤੋਂ ਸਾਢੇ ਪੰਜ ਵਜੇ ਤੱਕ ਦਾ ਹੋਵੇਗਾ।